ਨਾਨਗਰ ਪੱਠੇ ਕੁੱਤਰデア ਟੋਕੇ ਚ ਕਰੰਟ ਆਉਣ ਨਾਲ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ ਆਸਿਕਲ ਨੰਬਰਦਾਰ ਕੀ ਗੱਲ ਬਾਤ ਹੋਈ ਹੈ ਜਿਹੜੀ ਇਹ ਪਿੰਡ ਚ ਘਟਨਾ ਜੀ ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅਗਾਬਿਸ਼ਾ ਕਰ ਰਹੇ ਸੀ ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਤੇ ਮੌਤ ਹੋ ਗਈਆਂ ਚਲੋ ਸ਼ਹਿਰ ਜਾ ਕੇ ਛੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮਰਸੀਕਲ ਲਾਣਿਆ ਗਿਆ ਇੱਕ ਮੁੰਡਾ ਜਿਹੜਾ ਸੀਰੀਅਸ ਆ ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਵਈ ਆ ਪਿੰਡ ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਮਾਰ ਰਿਹਾ ਇਸ ਕਰਕੇ ਜੋ ਵੀ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਇੰਦਰ ਜੋਗ ਹੋਈ ਆ ਤੇ ਇਸ ਪਰਿਵਾਰ ਨਾਲ ਸਾਰੇ ਸਪੈਕ ਦੁੱਖ ਸਾਂਝਾ ਕਰ ਰਹੇ ਆ ਦੋਨੋਂ ਵਿਆਹੀ ਹਾਂ ਹਾਂ ਇੱਕ ਦਾ ਬੱਚਾ ਹੈਗਾ ਜਿਹੜੇ ਬੋਗਲ ਨੇ ਸੌਰਾ ਕਿਦਾਂ ਉਹਦੀ ਕੋਈ ਸੱਚਾ ਹਾਲ ਜਾਂ ਠੀਕ ਹੀ ਹੈ ਕਿਤੇ ਇਹਦਾ ਚਲਦਾ ਗੁਰਦਾਸਪੁਰ ਕਿਹਾ ਦੇ ਗਲੀ ਜੋ ਜਾਂਦਾ ਪਿਆ ਸੀ ਅਚਾਨਕ ਜੀ ਇਹ ਪੱਠੇ ਕੁਦਰ ਦੇ ਪਏ ਸੀ ਪੱਠੇ ਕੁਦਰ ਦੇ ਤੇ ਮੈਂ ਵੇਖਿਆ ਨਾ ਥਲੇ ਡਿੱਗੇ ਦਾ ਤੇ ਮੈਂ ਜਦੋਂ ਉਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲਗਾ ਮੈਨੂੰ ਕਰੰਟ ਪਿਆ ਮੈਂ ਥਲੇ ਡੇ ਗਿਆ ਤੇ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਖਿੱਚੀ ਮੋਟਰ ਦੀ ਮੋਟਰ ਬੰਦ ਕੀਤੀ ਤੇ ਪਿੰਡ ਵਾਲੇ ਨੂੰ ਰੋਲਾ ਰੂਲਾ ਪਾਇਆ ਪਿੰਡ ਵਾਲੇ ਇਕੱਠੇ ਹੋਏ ਜੀ ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਨੂੰ ਸ਼ਹਿਰ ਲੈ ਗਏ ਆ ਦੋ ਦੇ ਡਾਕਟਰ ਨੇ ਕਿਹਾ ਤਾਂ ਕਿ ਮੌਕੇ ਦੇ ਡੈੱਡ ਹੋ ਗਿਆ ਤੇ ਇੱਕ ਐਮਰਜੈਂਸੀ ਵਾਰਡ ਦੇ ਸੀਰੀਅਸ ਹੈ ਜੀ ਇਹਨਾਂ ਦੀ ਉਮਰ ਕਿੰਨੀ ਸੀ ਜਿੰਨਾਂ ਦੀ ਇੱਕ ਦੀ ਤੇ ਇੱਕ ਦੀ 25 26 ਸਾਲ ਉਮਰ ਦੇ ਇੱਕ ਦੀ 30 ਸਾਲ ਉਮਰਾਂ ਜੀ